ਕੀ ਨਾਮ ਹੈ ਬਾਬਾ ਤੁਹਾਡਾ?
ਗੁਰਤੇਜ ਸਿੰਘ ਹੈ ਬਾਈ।
ਪਿੰਡ ਕਿਹੜਾ ਹੈ?
ਅੰਬ ਤੇ ਅੜਕਵਾਸ।
ਤੇ ਅਸੀਂ ਇਹ ਅੱਗ ਕਿੱਥੇ ਲੱਗੀ ਹੈ, ਕਿੰਨਾ ਕੁ?
ਅੱਗ ਬਾਈ ਆਹ ਵਿੱਚ ਆ ਚੰਗਾਲੀ ਵਾਲੀ ਦੀ ਜੂ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਬੁਝਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ। ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ। ਸਾਡਾ ਫੌ ਨਹੀਂ ਪੈ ਰਿਹਾ, ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਕਿੰਨਾ ਕੁ ਨੁਕਸਾਨ ਲੱਗਦਾ ਹੈ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ, ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਅੱਗੇ ਪਿੰਡ ਵੀ ਹੈ ਪਰਲੀ ਸਾਈਡ?
ਹਾਂ, ਪਿੰਡ ਦੀ ਸਾਈਡ ਅੜਕਵਾਸ ਪਿੰਡ ਆ ਗਿਆ। ਇਹ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੂ। ਹਾਂ।
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹਜੇ ਕੋਈ ਫਾਇਰ ਬ੍ਰਿਗੇਡ ਆਈ, ਕੋਈ ਅੱਗ?
ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ, ਨਾ ਕੋਈ ਹੋਰ ਆਇਆ। ਹੁਣ ਪਿੰਡ ਦੇ ਕੋਈ ਤਵੀਆਂ ਨਾਲ ਵਾਹੁੰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਹੈ। ਆ ਬਾਲਟੀਆਂ ਨਾਲ ਤਾਂ ਅੱਗ ਦੇ ਲਵੇ ਨਹੀਂ ਲੱਗ ਸਕਦਾ। ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ, ਜੇ ਉਰਾ ਆ ਗਈ ਕੋਈ ਹੀਲਾ ਨਹੀਂ, ਨਾ ਤਾਂ ਲਾਈਟ ਹੈ ਵੀ ਅਸੀਂ।
ਕੀ ਨਾਮ ਹੈ ਬਾਬਾ ਤੁਹਾਡਾ?
ਗੁਰਤੇਜ ਸਿੰਘ ਹੈ ਬਾਈ।
ਪਿੰਡ ਕਿਹੜਾ ਹੈ?
ਅੰਬ ਤੇ ਅੜਕਵਾਸ।
ਤੇ ਅਸੀਂ ਇਹ ਅੱਗ ਕਿੱਥੇ ਲੱਗੀ ਹੈ, ਕਿੰਨਾ ਕੁ?
ਅੱਗ ਬਾਈ ਆਹ ਵਿੱਚ ਆ ਚੰਗਾਲੀ ਵਾਲੀ ਦੀ ਜੂ ਆ ਗਈ, ਅੜਕਵਾਸ ਆ ਗਈ, ਸਾਰਾ ਪਿੰਡ ਬੁਝਾਉਣ ਤੇ ਜ਼ੋਰ ਹੋ ਰਿਹਾ, ਕੋਈ ਫੌ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ। ਉਧਰੋਂ ਲਾਈਟ ਵਾਲਿਆਂ ਨੂੰ ਫੋਨ ਕਰਿਆ ਤੇ ਉਹਨਾਂ ਨੇ ਛੱਡੀ ਨਹੀਂ, ਕਹਿੰਦੇ ਵੀ ਅਸੀਂ ਛੱਡ ਨਹੀਂ ਸਕਦੇ। ਸਾਡਾ ਫੌ ਨਹੀਂ ਪੈ ਰਿਹਾ, ਅੱਗ ਦੇ ਲਵੇ ਬਾਲਟੀਆਂ ਨਾਲ ਕੀ ਹੁੰਦਾ ਹੈ?
ਕਿੰਨਾ ਕੁ ਨੁਕਸਾਨ ਲੱਗਦਾ ਹੈ ਜੀ?
ਨੁਕਸਾਨ ਤਾਂ ਭਾਈ ਬਹੁਤ ਲੱਗਦਾ ਹੈ, ਹੁਣ ਤਾਂ ਐਂ ਲੱਗਦਾ ਵੀ ਅੱਗ ਸਾਰੀ ਫਿਰ ਲਈ ਹੈ।
ਅੱਗੇ ਪਿੰਡ ਵੀ ਹੈ ਪਰਲੀ ਸਾਈਡ?
ਹਾਂ, ਪਿੰਡ ਦੀ ਸਾਈਡ ਅੜਕਵਾਸ ਪਿੰਡ ਆ ਗਿਆ। ਇਹ ਗੱਡੀ ਲਾਈਨ ਟੱਪ ਗਈ, ਪਿੰਡ ਨੂੰ ਨਾਲ ਦੀ ਨਾਲ ਪੈ ਜੂ। ਹਾਂ।
ਖੜੀ ਕਣਕ ਕਿੰਨੀ ਕੁ ਲੱਗਦੀ ਹੈ ਇਹਦੇ ਵਿੱਚ?
ਖੜੀ ਹੈਗੀ ਆ 2-3 ਕਿੱਲੇ ਉੱਪਰ ਚੰਗਾਲੀ ਵਾਲੀ ਦੀ।
ਕਿੰਨਾ ਕੁ ਨੁਕਸਾਨ ਲੱਗਦਾ ਇਹ ਟੋਟਲ?
ਨੁਕਸਾਨ ਤਾਂ ਭਾਈ ਬਹੁਤ ਜ਼ਿਆਦਾ ਲੱਗਦਾ ਹੈ।
ਹਜੇ ਕੋਈ ਫਾਇਰ ਬ੍ਰਿਗੇਡ ਆਈ, ਕੋਈ ਅੱਗ?
ਕੁਛ ਨਹੀਂ ਆਇਆ, ਨਾ ਫਾਇਰ ਬ੍ਰਿਗੇਡ, ਨਾ ਕੋਈ ਹੋਰ ਆਇਆ। ਹੁਣ ਪਿੰਡ ਦੇ ਕੋਈ ਤਵੀਆਂ ਨਾਲ ਵਾਹੁੰਦਾ ਹੈ, ਕੋਈ ਪਾਣੀ ਛਿੜਕਦਾ ਹੈ, ਕੋਈ ਕਿਵੇਂ ਕਰਦਾ ਹੈ, ਜਿਹੋ ਜਿਹਾ ਫੌ ਇਹੋ ਜਿਹਾ ਕਰਦਾ ਹੈ। ਆ ਬਾਲਟੀਆਂ ਨਾਲ ਤਾਂ ਅੱਗ ਦੇ ਲਵੇ ਨਹੀਂ ਲੱਗ ਸਕਦਾ। ਹੁਣ ਆ ਦੇਖੋ, ਆ ਘਰ ਨੂੰ ਪੂਰਾ ਡਰ ਹੈ, ਜੇ ਉਰਾ ਆ ਗਈ ਕੋਈ ਹੀਲਾ ਨਹੀਂ, ਨਾ ਤਾਂ ਲਾਈਟ ਹੈ ਵੀ ਅਸੀਂ।
ਲੋਕ ਮਾਂ ਕਿੰਨੇ ਇਕੱਠੇ ਹੋ ਕੇ।